1,80,000 ਰੁਪਏ ਦੇ ਵਿੱਚ ਡਾਈਨਿੰਗ ਟੇਬਲ ਹੈਵੀ ਕੁਆਲਿਟੀ ਦੇ ਵਿੱਚ, ਥੱਲੇ ਵੀ ਵੀ ਸ਼ੇਪ ਦੇ ਹਿਸਾਬ ਦੇ ਨਾਲ ਸਾਰਾ ਡਾਈਨਿੰਗ ਟੇਬਲ ਤਿਆਰ ਕੀਤਾ ਹੋਇਆ ਹੈਵੀ ਕੁਆਲਿਟੀ ਦੇ ਵਿੱਚ। ਤੇ ਇਹਦੇ 6 ਸੀਟਰ ਡਾਈਨਿੰਗ ਟੇਬਲ ਆ, ਫੁੱਲ ਬੈਠਣ ਦੇ ਵਿੱਚ ਵੀ ਕੰਫਰਟੇਬਲ ਆ, ਫੋਮ ਆ ਜਿਹੜੀ ਉਹਦੀ ਵੀ ਫੁੱਲ ਗਾਰੰਟੀ ਹੋਊਗੀ ਸੀਟ ਦਬਣ ਦੀ, ਤੇ ਪਾਲਿਸ਼ ਵੀ ਹੈਵੀ ਯੂਜ਼ ਕੀਤੀ ਹੋਈ ਆ। ਕਲਰ ਜਿਹੜਾ ਕਹੋਗੇ ਉਹੀ ਆ। ਜਿਹੜਾ ਡਿਜ਼ਾਈਨ ਹੈ ਨਾ, ਇਹ ਵੀ ਹੱਥਾਂ ਦੇ ਨਾਲ ਤਿਆਰ ਕੀਤਾ ਹੋਇਆ ਹੈਗਾ। 1,80,000 ਰੁਪਏ ਦੇ ਵਿੱਚ ਆਹ ਸਾਰਾ ਡਾਈਨਿੰਗ ਟੇਬਲ, ਆਹ ਸ਼ੀਸ਼ਾ, ਇਹਦੇ ਉੱਤੇ ਤੁਸੀਂ ਕਲਰ ਜਿਹੜਾ ਮਰਜ਼ੀ ਕਹੋਗੇ ਡਿਜ਼ਾਈਨ, ਤੇ ਇਹਦੇ ਨਾਲ ਤੁਹਾਨੂੰ ਆ ਬੈੱਡ ਵੀ ਮਿਲ ਜੂ, ਆ ਕਾਰਵਿੰਗ ਵਾਲਾ ਬੈੱਡ, ਤੇ ਨਾਲ ਆ 12,000 ਵਾਲੇ ਬਜਾਜ ਕੰਫਰਟ ਦੇ ਮੈਟ੍ਰਿਕਸ, ਜਿਹੜੇ ਕਿ ਪੂਰੇ ਸੌਫਟਨੈਸ ਦੇ ਵਿੱਚ ਨੇ। ਬਾਜ਼ਾਰ ਦੇ ਵਿੱਚ ਇਹ 12-12 ਹਜ਼ਾਰ ਰੁਪਏ ਦੇ ਵਿੱਚ ਵਿਕਦੇ ਨੇ। 1,80,000 ਰੁਪਏ ਦੇ ਵਿੱਚ ਇੱਕ, ਦੋ ਤੇ ਤਿੰਨ ਚੀਜ਼ਾਂ ਹੋ ਗਈਆਂ, ਤੇ ਇੱਕ ਚੀਜ਼ ਤੁਹਾਨੂੰ ਹੋਰ ਦੇ ਦਾਂਗੇ, ਆ 9 ਸੀਟਰ ਕਿੰਗ ਸਾਈਜ਼ ਸੋਫਾ, ਜਿਹਦਾ ਬਾਜ਼ਾਰ ਦੇ ਵਿੱਚ ਰੇਟ 1.5 ਤੋਂ 2 ਲੱਖ ਰੁਪਈਆ ਗਾ, ਉਹ ਤੁਹਾਨੂੰ ਦੇ ਦਾਂਗੇ। ਇਹਦੇ ਉੱਤੇ ਗਲਾਸ ਤੁਹਾਨੂੰ ਦੇਵਾਂਗੇ, ਗਲਾਸ ਦੇ ਉੱਤੇ ਤੁਹਾਨੂੰ ਡਿਜ਼ਾਈਨ ਵੀ ਕਾਫੀ ਸਾਰੇ ਮਿਲ ਜਾਣਗੇ, ਕਲਰ ਜਿਹੜਾ ਤੁਸੀਂ ਕਹੋਗੇ ਉਹ ਤਿਆਰ ਕਰਕੇ ਦੇ ਦਾਂਗੇ। ਜੇਕਰ ਵੀਡੀਓ ਨੂੰ ਸ਼ੇਅਰ ਕਰਦੇ ਹੋ ਤਾਂ ਤੁਹਾਨੂੰ ਪੂਰੇ ਪੰਜਾਬ ਦੀ ਡਿਲੀਵਰੀ ਬਿਲਕੁਲ ਫ੍ਰੀ ਪੈ ਜਾਊਗੀ। ਪੰਜ ਜਣਾਂ ਤੱਕ ਕਰ ਦਿਓ ਵੀਡੀਓ ਨੂੰ ਸ਼ੇਅਰ। ਧੰਨਵਾਦ ਜੀ।